ਜਦ ਸਤਿਗੁਰ ਨਾਨਕ ਨੇ ਏਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਵੀਰੇ ਦਾ ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਏ ਨਾਨਕ ਵੀਰਾ? ਛੱਡ ਨਿੱਕਿਆਂ ਪੁੱਤਰਾਂ ਨੂੰ, ਕਿੱਥੇ ਚੱਲਿਆ ਏ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜੋਰ ਜ਼ੁਲਮ ਦੀਆਂ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀਆਂ ਆਹੀਂ। ਹੈ ਦਿਲ ਸੱਲਿਆ,
ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਜਦ ਸਤਿਗੁਰੂ ਨਾਨਕ ਨੇ ਏਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਵੀਰੇ ਦਾ, ਵੀਰੇ ਦਾ ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ? ਕਿੱਥੇ ਚੱਲਿਆ ਏ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜੋਰ ਜ਼ੁਲਮ ਦੀਆਂ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀਆਂ ਆਹੀਂ। ਹੈ ਦਿਲ ਸੱਲਿਆ,
ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਓ ਤੇਰੇ ਬੁਰੜੇ ਮਾਂ ਪਿਓ ਦੀਆਂ, ਤੇਰੇ ਬੁਰੜੇ ਮਾਂ ਪਿਓ ਦੀਆਂ ਵੇ ਵੀਰਾ ਕੌਣ ਲਵੇਗਾ ਸਾਰਾ? ਪੈ ਗਈ ਵਿੱਚ ਸੋਚਾਂ ਦੇ, ਤੇਰੀਆਂ ਐਸੀਆਂ ਸੁਣ ਕੇ ਕਾਰਾਂ ਵਿੱਚ ਦਲਗੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਏ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਏ ਨਾਨਕ ਵੀਰਾ?
ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜੱਲਾਦਾਂ,
ਉਹ ਰੋਂਦੇ ਫਿਰਦੇ ਨੇ, ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ। ਵੇ ਜੋਬਨ ਢੱਲਿਆ,
ਮੈਂ ਡੁੱਬਦੀ ਦੁਨੀਆ ਦੇ
ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਓ ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕਰ ਲਾਉਣਾ, ਵੇ ਬਾਪੂ ਬਾਪੂ ਕਹਿ ਕਰ ਲਾਉਣਾ। ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕਰ ਲਾਉਣਾ, ਪਿਆ ਹੋ ਕੇ ਲੈਂਦਾ ਏ, ਲੈਂਦਾ ਏ ਮੇਰੇ ਦਿਲ ਨੂੰ ਨਿਤ ਪਰਚਾਉਣਾ ਸ੍ਰੀ ਚੰਦ ਹੀਰਾ।
ਛੱਡ ਨਿੱਕਿਆਂ ਬਾਲਾਂ ਨੂੰ ਕਿੱਥੇ ਚੱਲਿਆ ਨਾਨਕ ਵੀਰਾ, ਕਿੱਥੇ ਚੱਲਿਆ ਏ ਨਾਨਕ ਵੀਰਾ।
ਆਓ ਵੀਰ ਭੈਣ ਦੀ ਜੱਗ ਤੇ ਸਾਂਝ ਵੱਡੀ, ਤੇ ਵੀਰ ਭੈਣਾਂ ਲਈ ਠੰਡੜੀ ਛਾਂ ਲੋਕੋ। ਜਿਸ ਭੈਣ ਦਾ ਵੀਰ ਨਾ ਕੋਈ ਹੋਵੇ, ਕਿਹੜਾ ਉਸ ਦਾ ਸ਼ਹਿਰ ਗਰਾਂ ਲੋਕੋ।
ਓ ਸਾਰਾ ਜੱਗ ਬੇਸ਼ੱਕ ਓ ਵਸੇ ਖੇੜਾ ਈ ਓਏ, ਐ ਪਰ ਵੀਰ ਹੀ ਪਕੜ ਦੇ ਬਾਂਹ ਲੋਕੋ। ਚਾ ਸਦਰਾਂ ਵੀਰ ਹੀ ਕਰਨ ਪੂਰੇ ਹੋ, ਜਦੋਂ ਮਰ ਜਾਣ ਪਿਓ ਤੇ ਮਾਂ ਲੋਕੋ।
ਓ ਭਾਈਆਂ ਬਾਝ ਨਾ, ਪਾਈਆਂ ਬਾਝ ਨਾ ਮਜਲਸਾਂ ਸੋਂਦੀਆਂ ਜੇ, ਤੇ ਪੁੱਤਾਂ ਬਾਝ ਨਾ ਜੱਗ ਤੇ ਨਾ ਲੋਕੋ। ਭਾਈ ਮਰਨ ਤੇ ਬਾਹਾਂ ਭੱਜ ਜਾਂਦੀਆਂ ਜੇ, ਜੇ ਪੁੱਤ ਮਰਨ ਤਾਂ ਮਿਟ ਜਾਣਾ ਨਾ ਲੋਕੋ।
ਓ ਬਿਨਾਂ ਭਾਈਆਂ ਤੋਂ ਝੱਲੀਆਂ ਫਿਰਨ ਭੈਣਾਂ ਓਏ, ਸੁੰਨੀ ਹਰ ਇੱਕ ਦਿਸਦੀ ਥਾਂ ਲੋਕੋ। ਜਿਨ੍ਹਾਂ ਭੈਣਾਂ ਤੋਂ ਰੱਬ ਨੇ ਵੀਰ ਖੋਹ ਲਏ ਹੋ, ਬੋਲੇ ਨਾ ਬਨੇਰੇ ਤੇ ਕਾਂ ਲੋਕੋ।
ਇਹਨਾਂ ਦੋ ਬਾਲਾਂ ਦਾ ਮੈਨੂੰ ਸੌਖਾ ਜਰਨ ਵਿਛੋੜਾ,
ਪਰ ਲੱਖਾਂ ਬਾਲਾਂ ਦਾ ਲੱਗਾ ਦਿਲ ਮੇਰੇ ਨੂੰ ਝੋਰਾ ਰਹੇ ਨਾ ਠੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਹੁਣ ਵੀਰਾ ਚੱਲਿਆ ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ। ਨਿਤ ਅੱਖੀਆਂ ਤਰਸਣ ਨਾ, ਤਰਸਣ ਨਾ ਪੈਣ ਦੇ, ਠੰਡ ਕਾਲਜੇ ਪਾਈ ਵੇ ਦਿਲੀ ਅਮੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ, ਕਿੱਥੇ ਚੱਲਿਆ ਨਾਨਕ ਵੀਰਾ।
ਜਰਨੈਲ ਕਵੀਸ਼ਰ ਜੋ ਗਾਉਂਦੇ ਭਰਿਆਂ ਵਿੱਚ ਦੀਵਾਨਾ।
ਜਸ ਹਰ ਕਾ ਗਾਵਣ ਲਈ, ਗਾਵਣ ਲਈ ਮੇਰਾ ਬਾਲਾ ਤੇ ਮਰਦਾਨਾ ਸਾਥੀ
ਰਲਿਆ। ਮੈਂ ਡੁੱਬਦੀ ਦੁਨੀਆ ਦੇ
ਬੇੜੇ ਪਾਰ ਕਰਨ ਲਈ ਮੈਂ ਡੁੱਬਦੀ ਦੁਨੀਆ ਦੇ
ਚੱਲਿਆ, ਬੇੜੇ ਪਾਰ ਕਰਨ ਲਈ ਚੱਲਿਆ।